ਦੇਰ ਰਾਤ ਅੰਮ੍ਰਿਤਸਰ ਦੇ ਛੇ ਹਟਾ ਦੇ ਵਿੱਚ ਕੁਝ ਪ੍ਰਵਾਸੀ ਭਾਈਚਾਰੇ ਦੇ ਲੋਕਾਂ ਦੇ ਵੱਲੋਂ ਗੁੰਡਾਗਰਦੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਪ੍ਰਵਾਸੀ ਨੌਜਵਾਨ ਸੁਖਚੈਨ ਸਿੰਘ ਨਾਮ ਦੇ ਨੌਜਵਾਨ ਦੇ ਕੋਲ ਕੰਮ ਕਰਦਾ ਸੀ, ਉਸ ਦਾ ਐਕਸੀਡੈਂਟ ਹੋ ਗਿਆ, ਜਿਸ ਦੇ ਚਲਦੇ ਪ੍ਰਵਾਸੀ ਯੁਵਕ ਰਵੀ ਸ਼ੰਕਰ, ਜਿਸ ਦਾ ਐਕਸੀਡੈਂਟ ਹੋ ਗਿਆ ਸੀ, ਜਦੋਂ ਸੁਖਚੈਨ ਸਿੰਘ ਨੂੰ ਪਤਾ ਲੱਗਾ ਤਾਂ ਉਸ ਦਾ ਪਤਾ ਲੈਣ ਦੇ ਲਈ ਹਸਪਤਾਲ ਗਿਆ, ਜਿੱਥੇ ਰਵੀ ਸ਼ੰਕਰ ਯੁਵਕ ਦੇ ਕੁਝ ਪ੍ਰਵਾਸੀ ਭਾਈਚਾਰੇ ਦੇ ਲੋਕਾਂ ਦੇ ਵੱਲੋਂ ਸੁਖਚੈਨ ਸਿੰਘ ਦੇ ਨਾਲ ਕਹਾ ਸੁਣੀ ਹੋ ਗਈ ਅਤੇ ਉਸ ਨੇ ਕਿਹਾ ਕਿ ਇਸ ਦੇ ਐਕਸੀਡੈਂਟ ਦੀ ਰਿਪੋਰਟ ਪੁਲਿਸ ਪ੍ਰਸ਼ਾਸਨ ਨੂੰ ਦੇਣੀ ਚਾਹੀਦੀ ਹੈ ਤੇ ਪ੍ਰਵਾਸੀ ਭਾਈਚਾਰੇ ਦੇ ਨੌਜਵਾਨ ਸੁਖਚੈਨ ਸਿੰਘ ਨੂੰ ਰੋਕਣ ਲੱਗ ਪਏ ਅਤੇ ਉਸ ਦੇ ਨਾਲ ਔਖੇ ਹੋਣ ਲੱਗ ਪਏ ਅਤੇ ਜਿਸ ਦੇ ਚਲਦੇ ਸੁਖਚੈਨ ਸਿੰਘ ਆਪਣੀ ਜਾਨ ਬਚਾ ਕੇ ਆਪਣੇ ਘਰ ਚਲਾ ਆਇਆ ਤੇ ਥੋੜੀ ਦੇਰ ਬਾਅਦ ਪ੍ਰਵਾਸੀ ਨੌਜਵਾਨ ਵੀ ਉਸ ਦੇ ਘਰ ਦੇ ਬਾਹਰ ਆ ਗਏ ਅਤੇ ਉੱਥੇ ਭੰਨ ਤੋੜ ਕੀਤੀ ਅਤੇ ਉਸ ਦੇ ਘਰ ਦੇ ਬਾਹਰ ਇੱਟਾਂ, ਰੋੜੇ, ਬੋਤਲਾਂ ਤੱਕ ਚਲਾਈਆਂ ਅਤੇ ਉਸ ਨੂੰ ਜ਼ਖਮੀ ਕਰ ਦਿੱਤਾ, ਜਿਸ ਦੇ ਚਲਦੇ ਸੁਖਚੈਨ ਸਿੰਘ ਨੇ ਇਸ ਦੀ ਜਾਣਕਾਰੀ ਪੁਲਿਸ ਅਧਿਕਾਰੀਆਂ ਨੂੰ ਦਿੱਤੀ ਅਤੇ ਜਾਂਚ ਸ਼ੁਰੂ ਕੀਤੀ ਗਈ। ਉੱਥੇ ਇਸ ਮੌਕੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਸ਼ਖਸ ਦੇ ਘਰ ਦੇ ਬਾਹਰ ਇੱਟਾਂ ਰੋੜੇ ਚੱਲੇ ਹਨ ਅਤੇ ਉਹ ਉਸ ਮੌਕੇ ਤੇ ਪਹੁੰਚੇ ਅਤੇ ਜਾਇਜ਼ਾ ਲਿਆ ਅਤੇ ਜਾਂਚ ਸ਼ੁਰੂ ਕਰ ਦਿੱਤੀ।
ਹਾਂਜੀ, ਕੀ ਨਾਮ ਭਾਜੀ?
ਮੇਰਾ ਨਾਮ ਸੁਖਚੈਨ ਸਿੰਘ ਜੀ, ਸਨ of Jaspal Singh. ਤੇ ਸਰ, ਮੇਰੇ ਕੋਲ ਨਾ ਇੱਕ ਲੜਕਾ ਕੰਮ ਕਰਦਾ ਵਾ ਜਿਹੜਾ ਯੂਪੀ ਤੋਂ ਆ, ਰਵੀ ਸ਼ੰਕਰ ਉਹਦਾ ਨਾਮ ਆ। ਤੇ ਉਹਦਾ ਅੱਜ ਟਾਈਮ ਕੋਈ ਛੇ ਵੱਜ ਕੇ ਕੁਛ ਮਿੰਟ ਤੇ ਉਹਦਾ ਐਕਸੀਡੈਂਟ ਹੋਇਆ ਵਾ। ਉਸ ਐਕਸੀਡੈਂਟ ਦੇ ਵਿੱਚ ਚਾਰਜ ਦੇ ਵਿੱਚ ਮੈਂ ਗਿਆ ਸਾਂ ਅਰੋੜਾ ਹਸਪੀਟਲ ਦੇ ਵਿੱਚ, ਉਹਦਾ ਐਕਸੀਡੈਂਟ ਹੋਇਆ। ਉੱਥੋਂ ਦਾ ਜਿਹੜਾ ਠੇਕੇਦਾਰ ਪੀਓਪੀ ਦਾ ਕੰਮ ਕਰਦਾ ਵਾ, ਉਹਨੇ ਮੈਨੂੰ ਇੱਕ ਇਤਲਾਹ ਦਿੱਤੀ ਵੀ ਉਹਦਾ ਮਤਲਬ ਐਕਸੀਡੈਂਟ ਹੋ ਚੁੱਕਾ ਵਾ। ਅਸੀਂ ਉਸ ਚੱਕਰ ਦੇ ਵਿੱਚ ਉੱਥੇ ਗਏ, ਜਿਹੜੇ ਉਹਦੇ ਸਾਥੀ ਸੀ ਉਹਨਾਂ ਨਾਲ ਮੈਂ ਗੱਲ ਕੀਤੀ, ਪਲੱਸ ਸਮਝੌਤਾ ਕੀਤਾ ਉਹਨਾਂ ਨਾਲ ਵੀ ਭਾਜੀ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਚਲੋ ਸਾਡੇ ਕੋਲ ਲੜਕਾ ਕੰਮ ਕਰਦਾ ਪਿਆ ਵਾ, Punjab ਚ ਆਇਆ, ਸਾਡਾ ਆਧਾਰ ਕਾਰਡ ਦੇ ਨਾਮ ਦੇ ਉੱਤੇ ਉਹਨਾਂ ਦਾ ਸਾਰਾ ਬਾਇਓਡਾਟਾ ਸਾਡਾ ਚੜਿਆ ਹੋਇਆ ਯੂਪੀ ਦੇ ਵਿੱਚ। ਤੇ ਲੇਕਿਨ ਉਹਨਾਂ ਨੇ ਮੇਰੀ ਗੱਲ ਇੱਕ ਵੀ ਨਹੀਂ ਸੁਣੀ। ਤੇ ਫਿਰ ਮੈਨੂੰ ਆਪਣੇ ਆਪ 'ਚ ਜਿਸ ਤਰ੍ਹਾਂ ਮੈਂ ਕੀਤਾ, ਉਹਨਾਂ ਨਾਲ ਸੈਟਿੰਗ ਕੀਤੀ ਤੇ ਉਹਨਾਂ ਨੇ ਮੈਨੂੰ ਇਸੇ ਦੀ ਗੱਲ ਦਾ ਜਵਾਬ ਦਿੱਤਾ ਵੀ ਤੁਸੀਂ ਇਸ ਗੱਲ ਦੇ ਵਿੱਚ ਨਹੀਂ ਆਣਾ, ਸਾਡਾ ਜਿਹੜਾ ਲੜਕਾ ਵਾ ਰਵੀ ਸ਼ੰਕਰ ਜੀ, ਉਹਨੂੰ ਜ਼ਿਆਦਾ ਗੰਭੀਰ ਸੱਟ ਲੱਗੀ ਹੋਈ ਆ, ਉਹ ਢਿੱਲੋਂ ਸਕੈਨ ਦੇ ਵਿੱਚ ਗਿਆ ਹੋਇਆ ਵਾ, ਤੇ ਕੱਲ ਨੂੰ ਜੇ ਉਹਦੇ ਉੱਤੇ ਕੋਈ ਵੀ ਐਕਸ਼ਨ ਹੋ ਜਾਂਦਾ ਤੇ ਉਹ ਤੇ ਐਕਸ਼ਨ ਮੇਰੇ ਤੇ ਹੀ ਆਣਾ ਨਾ ਭਾਜੀ। ਤੇ ਇਸ ਕਰਕੇ ਮੈਂ ਉਹਨਾਂ ਨੂੰ ਸਾਰਾ ਹੀ ਗੱਲ ਸਮਝਾਉਣਾ ਪਿਆ ਸਾਂ। ਉਹਨਾਂ ਦਾ ਜੋ ਆਪਣੇ ਮੋਹਤਵਾਰਸ ਬੰਦੇ ਸੀ, ਉਹਨਾਂ ਨੇ ਆਪਣੇ ਸੱਦੇ, ਉਹ ਫਿਰ ਮੈਨੂੰ ਰੋਕਣ ਲੱਗ ਪਏ ਵੀ ਮਤਲਬ ਤੁਸੀਂ ਇਹ ਕੰਮ ਨਹੀਂ ਕਰ ਸਕਦੇ। ਮੈਂ ਉਹਨਾਂ ਨੂੰ ਕਿਹਾ ਵੀ ਮੈਂ ਰਿਪੋਰਟ ਦੇਣ ਚੱਲਿਆ ਛੇਹਰਟੇ ਥਾਣੇ ਦੇ ਵਿੱਚ, ਆਪਣਾ ਨਜ਼ਦੀਕੀ ਥਾਣਾ ਲੱਗਦਾ ਛੇਹਰਟਾ। ਤੇ ਆਪਾਂ ਉਸੇ ਗੱਲ ਦੇ ਉੱਤੇ ਬਹਿਸ ਹੋ ਗਈ। ਮੈਂ ਆਪਣਾ ਬਾਈਕ ਲਈ, ਬਾਈਕ ਦੀ ਮੇਰੀ ਉਹਨਾਂ ਨੇ ਚਾਬੀ ਖੋਹ ਲਈ। ਪ੍ਰਵਾਸੀ ਸਾਰੇ ਬੰਦੇ ਆ, ਮੇਰੇ ਜਾਣਕਾਰ ਦੇ ਵਿੱਚ ਆ, ਜੇ ਤਾਂ ਵੀ ਕਹੋਗੇ ਤੇ ਮੈਂ ਇੱਕ ਇੱਕ ਬੰਦਾ ਇਕੱਠਾ ਕਰ ਸਕਦਾ। ਉਸ ਗੱਲ ਨੂੰ, ਮਸਲੇ ਨੂੰ ਆਪਾਂ ਕਰਕੇ ਕਲੀਅਰ, ਆਪਾਂ ਉੱਥੋਂ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਵੇਖਦੇ ਹੋਏ ਮੈਂ ਉੱਥੋਂ ਨਿਕਲ ਚੁੱਕਾ ਸਾਂ। ਜਦੋਂ ਮੈਂ ਆਪਣੇ ਘਰ ਆ ਚੁੱਕਾ, ਆਪਣੇ ਗੋਦਾਮ ਦੇ ਵਿੱਚ ਆ ਚੁੱਕਾ, ਮੈਂ ਆਪਣੇ ਸਾਥੀਆਂ ਨੂੰ ਇਤਲਾਹ ਦਿੱਤੀ, ਜਿੰਨੇ ਵੀ ਮੇਰੇ ਸਾਥੀ ਆ, ਮੈਂ ਸਾਰਿਆਂ ਨੂੰ ਆਪਣੀ ਇਤਲਾਹ ਦਿੱਤੀ ਵੀ ਆਹ ਕੰਮ ਹੋ ਚੁੱਕਾ ਉੱਥੇ। ਚਲੋ ਇਹਨਾਂ ਨੇ ਆਪਣੇ ਕਾਰਵਾਈ ਦੇ ਵਿੱਚ ਆਪਣਾ ਜੋ ਵੀ ਕੀਤਾ, ਆਪਣਾ ਇੱਥੇ ਅੰਦਰ ਬੈਠੇ ਸੀ, ਬਾਹਰੋਂ ਆਏ ਪ੍ਰਵਾਸੀ, ਉਹਨਾਂ ਨੇ ਮੇਰੀ ਬਾਈਕ ਜਿਹਦੇ ਉੱਤੇ ਹਮਲਾ ਕੀਤਾ। ਬਾਈਕ ਦੀ ਭਾਜੀ ਤੁਸੀਂ ਰਿਪੋਰਟ ਕਰੋ, ਆਹ ਦੇਖੋ ਸਾਡੀ ਬਾਈਕ ਜਿਸ ਤਰ੍ਹਾਂ ਤੋੜ ਕੇ ਗਏ ਆ, ਤੇ ਸਾਰਾ ਉਹਦੀ ਵੀ ਕਵਰਿੰਗ ਕਰੋ। ਤੇ ਇਸੇ ਚੀਜ਼ ਨੂੰ ਲੈਂਦੇ ਹੋਏ ਜਦੋਂ ਆਏ ਪ੍ਰਵਾਸੀ, ਉਹਨਾਂ ਨੇ ਮੇਰੇ ਉੱਤੇ ਹਮਲਾ ਵੀ ਕੀਤਾ। ਆਹ ਦੇਖੋ, ਆਹ ਮੇਰੇ ਉੱਤੇ ਸੱਟਾਂ ਵੀ ਲੱਗੀਆਂ ਹੋਈਆਂ ਵਾ।
ਹੁਣ ਪੁਲਿਸ ਨੂੰ ਸ਼ਿਕਾਇਤ ਕਰਤੀ?
ਬਿਲਕੁਲ ਸਰ, ਪੁਲਿਸ ਪੁਲਿਸ ਨੂੰ ਰਿਪੋਰਟ ਕੀਤੀ ਆ, ਮੇਰੀ ਸ਼ਿਕਾਇਤ ਦਰਜ ਵੀ ਹੋ ਚੁੱਕੀ ਆ। ਸਰ ਆਏ ਸੀ, ਉਹਨਾਂ ਨੇ ਸਾਰਾ ਦੇਖ ਲਿਆ, ਮੌਕਾ ਦੇਖ ਲਿਆ, ਆਪਣੇ ਕੋਲ ਵੀਡੀਓ ਰਿਕਾਰਡ ਪਈ ਆ। ਆਨਲਾਈਨ ਜਦੋਂ ਮਰਜ਼ੀ ਆਪਾਂ ਵੀਡੀਓ ਉਹਨਾਂ ਨੂੰ ਦੇ ਸਕਦੇ ਹਾਂ ਸਰ ਨੂੰ, ਤੇ ਆਪਣੇ ਕੋਲ ਸਰ ਕਲੀਅਰ ਹੀ ਪਿਆ ਵਾ ਜੋ ਕੁਝ ਵੀ ਆ।
ਠੀਕ ਹੈ,
ਠੀਕ ਹੈ ਸਰ? ਹਾਂਜੀ, ਉਹ ਵੀ ਸਾਰਾ ਜੋ ਸਾਰਾ ਮੈਂ ਆਪਣਾ ਜਿੱਥੇ ਵੀ ਕਹਿਣਗੇ, ਮੈਂ ਆਪਣਾ ਜਦੋਂ ਮਰਜ਼ੀ ਮੈਂ ਆਪਣਾ ਬਿਆਨ ਦੇ ਸਕਦਾ ਸਰ ਮੈਂ। ਹਾਂ, ਤੇ ਬਾਕੀ ਜੀ ਓਕੇ ਸਰ।
ਸਾਨੂੰ ਨਾ ਕੰਪਲੇਂਟਾਂ ਦੋ ਅਸੀਂ ਇਕੱਠੀਆਂ ਗਏ, ਇੱਕ ਰਾਜਕੁਮਾਰ ਦੀ ਸੀ ਤੇ ਇੱਕ ਰੇਪੂ ਸੰਧੂ ਦੀ ਸੀ ਵੀ ਇੱਥੇ ਝਗੜਾ ਹੋ ਰਿਹਾ ਵਾ। ਹੁਣ ਇਹ ਮੌਕੇ ਤੇ ਆਏ ਆ ਤੇ ਮੌਕੇ ਤੇ ਵੇਖਿਆ ਵਾ ਤੇ ਜਿਹੜੀ ਐਕਟਿਵਾ ਉਹ ਛੱਡ ਗਏ ਇੱਥੇ, ਟੁੱਟੀ ਆ, ਉਹ ਅੰਦਰ ਇਹਨਾਂ ਲਾ ਲਈ ਆ, ਤੇ ਜਿਹੜਾ ਬੋਤਲਾਂ ਬੋਤਲਾਂ ਉਹਨਾਂ ਚਲਾਈਆਂ ਵਾ ਉਹ ਵੀ ਅਸੀਂ ਵੇਖ ਲਈਆਂ ਮੌਕੇ ਦੇ ਉੱਤੇ।
ਜੀ। ਜੀ।
ਹੁਣ ਇਹ ਆ ਵੀ ਇਹਨਾਂ ਨੂੰ ਅਸੀਂ ਥਾਣੇ ਚੱਲੇ ਆ ਤੇ ਡਿਊਟੀ ਅਫਸਰ ਦੇ ਵੇਖ ਕੇ ਜਿਹੜੀ ਜੋ ਬਣਦੀ ਕਾਰਵਾਈ ਆ ਉਹ ਕੀਤੀ ਜਾਊ।
ਤੇ ਕਿੰਨੇ ਕੁ ਬੰਦੇ ਸੀ ਭਾਈ ਜਿਹੜੇ ਆਏ?
ਇਹ ਤੇ ਇਹਨੇ ਇਹ ਮੌਕੇ ਤੇ ਅਸੀਂ ਤੇ ਹੁਣ ਇਹਨਾਂ ਦੇ ਬੰਦੇ ਵੀ ਕਹਿਣ ਦੇ ਉੱਤੇ ਆ ਵੀ
ਕਹਿਣ ਦੇ ਉੱਤੇ।
ਹਾਂ, ਕਿੰਨੇ ਬੰਦੇ ਕਹਿ ਰਹੇ ਵੀ ਆਏ ਉਹ ਜਾਣੇ?
ਕਹਿਣ ਦੇ ਉੱਤੇ ਆ। ਇਹ ਆਂਦੇ ਬਾਬਾ ਜੀ ਵੀ ਦਸ ਜਾਂ ਪੰਦਰਾਂ ਬੰਦੇ ਆ ਆਂਦੇ।
ਪ੍ਰਵਾਸੀ ਸੀਗੇ ਸਾਰੇ?
ਇਹ ਆਂਦੇ ਚ ਭਈਏ ਸਾਰੇ ਪ੍ਰਵਾਸੀ ਵੀ।
ਹੁਣ ਕੀ ਕਾਰਵਾਈ ਕਰਨ ਲੱਗੇ ਭਾਈ?
ਹੁਣ ਇਹਨਾਂ ਨੇ ਕਾਰਵਾਈ ਇਹ ਆ ਵੀ ਇਹ ਥਾਣੇ ਚੱਲੇ ਆ, ਇਹਨਾਂ ਦੀ ਲਿਖਤੀ ਦਰਖਾਸਤ ਲੈ ਕੇ ਡਿਊਟੀ ਅਫਸਰ ਨੇ ਜੋ ਇਹਨਾਂ ਦੀ ਬਣਦੀ ਕਾਰਵਾਈ, ਕੈਮਰੇ ਜਿਹੜੇ ਚੈੱਕ ਕੀਤੇ ਜਾਣਗੇ ਤੇ ਵੀ ਕਿੰਨੇ ਬੰਦੇ ਆਏ, ਕਿਹੜੇ ਕਿਹੜੇ ਆਏ ਆ, ਉਹਨਾਂ ਤੇ ਫਿਰ ਕਾਰਵਾਈ ਜਿਹੜੀ ਕੀਤੀ ਜਾਊਗੀ।
ਠੀਕ ਹੈ।
S M Z news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।